ਇੱਕ ਖਬਰ ਆ ਘੁੰਮ ਰਹੀ ਆ, ਮਾੜੀ ਦੇਖ ਲਿਓ ਜੇ ਆਉਂਦੀ ਐ ਸਮਾਰ ਕੇ। ਖਬਰ ਯੂਪੀ ਜਾਂ ਬਿਹਾਰ ਦੀ ਲੱਗ ਰਹੀ ਹੈ, ਇੱਧਰਲੀ ਆ ਇਹ। ਲੋਨ ਦੀ ਕਿਸ਼ਤ ਨਹੀਂ ਭਰੀ ਤਾਂ ਵਹੁਟੀ ਨੂੰ ਚੁੱਕ ਕੇ ਲੈ ਗਏ ਬੈਂਕ ਵਾਲੇ। ਪਤੀ ਨੂੰ ਕਹਿੰਦੇ ਕਿਸ਼ਤ ਭਰੋ ਤੇ ਆਪਣੀ ਪਤਨੀ ਨੂੰ ਲੈ ਜਾਓ। ਬੈਂਕ ਤੋਂ ਚਾਲੀ ਹਜ਼ਾਰ ਦਾ ਕਰਜ਼ਾ ਲਿਆ ਸੀ ਪਰਿਵਾਰ ਨੇ। ਕਰੀਬ ਪੰਜ ਘੰਟੇ ਬਾਅਦ ਪੁਲਿਸ ਨੇ ਆ ਕੇ ਮਹਿਲਾ ਨੂੰ ਛੁਡਵਾਇਆ। ਸਾਲਾ ਯਾਰ ਚੱਲ ਕੀ ਰਿਹਾ ਦੇਖੋ, ਬੈਂਕ ਦੇ ਵਿੱਚ ਬੰਦੇ ਨੇ ਜੇ ਗਰੀਬ ਬੰਦਾ ਕੋਈ, ਉਹਨੇ ਜੇ ਚਾਲੀ ਹਜ਼ਾਰ ਰੁਪਈਆ ਲੈ ਲਿਆ, ਵਿਆਜ ਵਿਆਜੂ ਲਿਆ, ਵਿਆਜ ਭਰ ਰਿਹਾ ਅਗਲਾ, ਜੇ ਕਿਸ਼ਤ ਲੇਟ ਫੇਟ ਹੋ ਗਈ ਯਾਰ ਸਾਲਾ ਐਡਾ ਲੋੜਾ ਆ ਗਿਆ ਯਾਰ ਵੀ ਉਹਨਾਂ ਦੇ ਕਿਡਨੈਪ ਦਾ ਕੇਸ ਨਹੀਂ ਬਣਦਾ ਇਹ ਤੇ ਪੁਲਿਸ ਨੇ ਆ ਕੇ ਸਮਝੌਤਾ ਕਰਾਤਾ, ਰਾਜੀਨਾਮਾ ਕਰਾਤਾ। ਕਿ ਗਰੀਬ ਬੰਦਿਆਂ ਲਈ ਰਾਜੀਨਾਮਾ ਆਹੀ ਇਹ ਤਕੜੇ ਦੇ ਨੂੰ ਹੱਥ ਪਾਇਆ ਹੁੰਦਾ ਤੇ ਤੁਹਾਨੂੰ ਲੱਗਦਾ? ਪਹਿਲੀ ਗੱਲ ਤਾਂ ਹੱਥ ਝਾਕਦੇ ਵੀ ਨਹੀਂ ਵਿਜੇ ਮਾਲੀਏ ਵਰਗੇ ਆ, ਬੜੇ ਬੜੇ ਮੋਦੀ ਸੋਦੀ ਵਰਗੇ ਜਿਹੜੇ ਉਹ ਤਾਂ ਤੁਰੇ ਫਿਰਦੇ ਨੇ ਲੁਟੇਰੇ ਯਾਰ, ਅਰਬਾਂ ਖਰਬਾਂ ਦਾ ਜਿਹਨਾਂ ਨੇ ਚੂਨਾ ਲਾਇਆ ਹੋਇਆ ਬੈਂਕਾਂ ਨੂੰ, ਉਹਨਾਂ ਬਾਰੇ ਕੋਈ ਬੋਲਦਾ ਨਹੀਂ। ਤੇ ਯਾਰ ਇੱਕ ਗਰੀਬ ਬੰਦੇ ਨੇ ਦੱਸ ਯਾਰ ਕੀ ਆ, ਦੇਖ ਲਿਓ ਇੰਸਟਾਗ੍ਰਾਮ ਤੇ ਕੀ ਚਾਲੀ ਹਜ਼ਾਰ ਰੁਪਈਏ ਕਿੱਡੀ ਕੁ ਰਕਮ ਹੁੰਦੀ ਆ ਤੇ ਯਾਰ ਉਹ ਬੰਦੇ ਦੀ ਇੱਜ਼ਤ ਦਾ ਆਹੀ ਮੁੱਲ ਆ ਵੀ ਚਾਲੀ ਹਜ਼ਾਰ ਵੀ ਨਹੀਂ ਹੈਗਾ ਤੇ ਉਹਦੀ ਘਰ ਵਾਲੀ ਨੂੰ ਕਿਡਨੈਪ ਕਰਕੇ ਲੈ ਗਏ ਯਾਰ। ਹਜੇ ਕਹਿੰਦੇ ਜੀ ਅਸੀਂ ਵਿਸ਼ਵ ਗੁਰੂ ਬਣਨ ਜਾ ਰਹੇ ਹਾਂ ਯਾਰ, ਆਹ ਲੱਛਣਾਂ ਨਾਲ ਵਿਸ਼ਵ ਗੁਰੂ ਬਣਿਆ ਜਾਊਗਾ? ਮਾੜਾ ਮੋਟਾ ਯਾਰ ਅਕਲ ਨੂੰ ਹੱਥ ਮਾਰੋ, ਬੈਂਕ ਵਾਲੇ ਇਹੋ ਜਿਹੇ ਮੁਲਾਜ਼ਮ ਹੋਣਗੇ ਜਿਹਨਾਂ ਨੂੰ ਹੱਥ ਪਾਉਣਾ ਯਾਰ, ਜਿਹੜੇ ਅਰਬਾਂ ਖਰਬਾਂ ਦੀਆਂ ਚੋਰੀਆਂ ਕਰੀ ਫਿਰਦੇ ਨੇ, ਜਿਨ੍ਹਾਂ ਨੇ ਬੈਂਕਾਂ ਦੇ ਬੈਂਕ ਕੰਗਾਲ ਕਰਤੇ ਆ, ਉਹਨਾਂ ਨੂੰ ਹੱਥ ਕੋਈ ਪਾਉਂਦਾ ਨਹੀਂ ਹੈਗਾ। ਆਹ ਛੋਟੇ ਜਿਹੇ ਵਿਚਾਰੇ ਨੂੰ ਉਸ ਚੱਕ ਕੇ ਇਹਨਾਂ ਨੂੰ, ਜੇ ਵੱਡੀਆਂ ਮੱਸੀਆਂ ਨੂੰ ਫੜੋ ਨਾ, ਉੱਥੋਂ ਤਾਂ ਇਹਨਾਂ ਦਾ ਵਿਚਾਰੇ ਦਾ ਵਿਆਜ ਤੇ ਪੈਸੇ ਛੱਡ ਵੀ ਦੇਵੋਗੇ ਤਾਂ ਵੀ ਨਹੀਂ ਕੁਛ ਹੋਣਾ ਇਹਨਾਂ ਦਾ। ਵੱਡੀਆਂ ਮੱਸੀਆਂ ਨੂੰ ਫੜੋ ਜਿਹੜੇ ਅਰਬਾਂ ਖਰਬਾਂ ਲੈ ਕੇ ਉੱਥੇ ਬਾਹਰਲੇ ਉਹ ਕਿਹੜੀ ਆ ਸਵਿਸ ਬੈਂਕਾਂ 'ਚ ਕਾਲਾ ਧਨ ਲਕੋਈ ਬੈਠੇ ਨੇ। ਮੈਂ ਰਜਨੀਕਾਂਤ ਦੀ ਇੱਕ ਫਿਲਮ ਦੇਖਦਾ ਸੀਗਾ, ਮੇਰੇ ਖਿਆਲ ਸ਼ਿਵਾਜੀ, ਉਹ ਗੱਲ ਕਰਦੇ ਨੇ ਯਾਰ, ਕਹਿੰਦੇ ਵੀ ਭਾਰਤ ਦੇਸ਼ ਕੋਈ ਗਰੀਬ ਦੇਸ਼ ਨਹੀਂ ਹੈਗਾ। ਅਮਰੀਕਾ ਦਾ ਡਾਲਰ ਇੱਥੇ ਅਠਿਆਨੀ 'ਚ ਚੱਲੇ ਆਪਣੇ ਆਪਣਾ ਇੱਕ ਰੁਪਈਆ ਅਮਰੀਕਾ ਦੇ ਡਾਲਰ ਦੇ ਬਰਾਬਰ ਜਾ ਸਕਦਾ, ਇੰਨਾ ਆਪਣੇ ਕੋਲ ਪੈਸਾ ਪਿਆ, ਇੰਨਾ ਸੋਨਾ ਪਿਆ ਦੇਸ਼ ਦੇ ਵਿੱਚ, ਬਹੁਤ ਅਮੀਰ ਦੇਸ਼ ਆ ਆਪਣਾ। ਪਰ ਕੀ ਆ, ਬਸ ਲੋਕਾਂ ਦੇ ਜਿਹਦੇ ਕੋਲ ਕਿਹੜਾ ਪੈਸਾ ਆ ਗਿਆ, ਅਗਲਾ ਮੁਰਗੀ ਨੂੰ ਆਂਡੇ ਤੇ ਬਹਿ ਜਾਂਦੀ, ਔਕਣੀ ਦੱਬ ਲੈਂਦੇ ਨੇ ਥੱਲੇ। ਅਰਬਾਂ ਖਰਬਾਂ ਰੁਪਈਆ ਵਿਸ਼ਵ ਬੈਂਕਾਂ ਦੇ ਵਿੱਚ ਪਿਆ ਯਾਰ, ਸਭ ਨੂੰ ਪਤਾ ਵੀ ਉੱਥੇ ਕਾਲਾ ਧਨ ਪਿਆ। ਮੋਦੀ ਸਾਹਿਬ ਹੁਣੀ ਲੈ ਇਹ ਕਹਿ ਕੇ ਹੀ ਇਹ ਆਏ ਸੀਗੇ ਵੀ ਕਾਲਾ ਧਨ ਵਾਪਸ ਲੈ ਕੇ ਆਵਾਂਗੇ, ਪਰ ਲੈ ਕੇ ਆਂਦਾ ਸਗੋਂ ਕਹਿੰਦੇ ਕਾਲੇ ਧਨ ਦੀ ਮਾਤਰਾ ਹੋਰ ਵੱਧ ਗਈ ਆ ਉੱਥੇ, ਹੋਰ ਪੈਸਾ ਜ਼ਿਆਦਾ ਇਕੱਠਾ ਹੋ ਗਿਆ ਬਾਹਰ ਉੱਥੇ। ਜਿਹਦੇ ਗਰੀਬ ਆ ਵਿਚਾਰਾ ਗਰੀਬ ਹੋਰ ਹੋਰ ਗਰੀਬ ਹੋਈ ਜਾਂਦਾ, ਅਤੇ ਜਿਹੜੇ ਇਹ ਲੋਟੂ ਟੋਲੇ ਨੇ ਇਹ ਹੋਰ ਹੋਈ ਜਾਂਦੇ ਨੇ ਅਮੀਰ। ਅਤੇ ਆਹ ਗਰੀਬਾਂ ਦੀ ਦੁਰਦਸ਼ਾ ਦੇਖੋ ਇੱਥੇ ਕੀ ਹੈ ਯਾਰ, ਅਗਲੇ ਦੀ ਤੀਵੀਂ ਲੈ ਕੇ ਚੱਕ ਕੇ ਦੱਸ ਵੀ ਹੈ ਹੀ ਨਹੀਂ ਪੁੱਛਣ ਵਾਲਾ, ਗੁੰਡਾਗਰਦੀ ਹੋਈ ਆ ਇਹ। ਅਤੇ ਇੱਦਾਂ ਦੀ ਗੁੰਡਾਗਰਦੀ ਮੇਰੇ ਖਿਆਲ ਰਾਮ ਰਾਜ ਵਾਲੇ ਯੂਪੀ ਦੇ ਵਿੱਚ ਚੱਲ ਰਹੀ ਆ ਇਹ। ਉੱਥੇ ਕਿਦੀ ਖਬਰ ਹੋਣੀ ਆ, ਖਬਰ ਲਿਖੀ ਨਹੀਂ ਹੋਈ ਵੈਸੇ।
ਕਮੈਂਟ ਆ ਬਾਈ ਨੇ ਪੰਜਾਬੀ 'ਚ ਕੀਤਾ, ਕਹਿੰਦਾ ਪ੍ਰਾਈਵੇਟ ਕੰਪਨੀ ਵਾਲੇ ਹੋਣੇ ਆ, ਬੈਂਕ ਇਹੋ ਜਿਹੀ ਗਲਤੀ ਨਹੀਂ ਕਰਦਾ, ਲੈਣ ਗਏ ਹੋਣਗੇ, ਪਰ ਜਦੋਂ ਹੁਣ ਪਰਚਾ ਪਿਆ ਕਹਿੰਦਾ ਉਦੋਂ ਫਿਰ ਡੈਸ਼ ਫਟਣੀ ਆ, ਦੇ ਕੇ ਖਹਿੜਾ ਛਡਵਾਉਣਾ ਪੈਣਾ ਉਲਟਾ। ਉਹ ਵੀਰੇ ਖਹਿੜਾ ਕੀ ਛਡਵਾਤਾ, ਪੁਲਿਸ ਨੇ ਸਮਝੌਤਾ ਕਰਾਤਾ ਕਿ ਪਰਿਵਾਰ ਗਰੀਬ ਹੋਣਾ ਵਿਚਾਰਾ ਦਬ ਗਿਆ। ਇੱਥੇ ਕਿਹੜਾ ਮੋਦੀ ਸੋਦੀ ਹੋਣੀ ਜਾਂ ਵਿਜੇ ਮਾਲੀਆ ਵਰਗੇ ਨੇਗੇ ਜਿਹੜੇ ਹਜ਼ਾਰਾਂ ਕਰੋੜ ਲੈ ਕੇ ਭੱਜ ਜਾਣਗੇ ਬਾਹਰ।